ਦੋਸਤੋ, ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਜੋ ਇਨਵਰਟਰ ਦਾ ਬੁਰਾ ਹਾਲ ਹੋਇਆ ਤੇ ਦੁਕਾਨ ਦੇ ਵਿੱਚ ਜੋ ਵੀ ਕਰਿਆਨਾ ਸਟੋਰ ਦਾ ਦੁਕਾਨ ਦਾ ਸਮਾਨ ਸੀ ਤਾਂ ਸਾਰੇ ਦਾ ਸਾਰਾ ਜਿਹੜਾ ਬਲ ਕੇ ਸੁਆਹ ਹੋ ਗਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਸਾਹਮਣੇ ਉੱਪਰੋਂ ਦੀ ਜਿਹੜੀਆਂ ਤਾਰਾਂ ਜਾ ਰਹੀਆਂ ਤੇ ਇੱਥੇ ਕੋਈ ਅਚਾਨਕ ਆ ਜਿਹੜਾ ਸਪਾਰਕ ਵੱਜਿਆ ਤੇ ਸਪਾਰਕ ਵੱਜਣ ਕਾਰਨ ਆ ਜਿਹੜਾ ਦੁਕਾਨ ਦੇ ਵਿੱਚ ਅੱਗ ਲੱਗ ਗਈ ਰਾਤ ਨੂੰ। ਊਂ ਤਾਂ ਰਾਤ ਅੱਧੀ ਰਾਤ ਦੇ ਕਰੀਬ ਆ ਜਿਹੜੀ ਅੱਗ ਲੱਗੀ ਆ। ਗੱਲਬਾਤ ਵੀ ਕਰਾਂਗੇ ਆਪਾਂ ਉਸ ਦੁਕਾਨਦਾਰ ਨਾਲ। ਇੱਕ ਗਰੀਬ ਪਰਿਵਾਰ ਆ ਜਿਹੜਾ ਆਪਣਾ ਜੀਵਨ ਬਸਰ ਇਸੇ ਹੀ ਦੁਕਾਨ ਤੋਂ ਕਰਦਾ ਸੀ ਤੇ ਕਰਿਆਨਾ ਸਟੋਰ ਦਾ ਜਿਹੜਾ ਇੱਥੇ ਦੁਕਾਨ ਕੀਤੀ ਹੋਈ ਸੀ ਤਾਂ ਇੱਥੋਂ ਸਮਾਨ ਮਿਲਦਾ ਸੀ। ਤੇ ਅਸੀਂ ਤਸਵੀਰਾਂ ਦਿਖਾਉਂਦੇ ਆ ਕਿ ਕਿਵੇਂ ਜਿਹੜੀ ਇਹ ਸਾਰੀ ਦੀ ਸਾਰੀ ਦੁਕਾਨ ਆ ਜਿਹੜੀ ਉਹ ਸੜ ਕੇ ਸੁਆਹ ਹੋ ਗਈ ਹੈ, ਕਿ ਕਿਵੇਂ ਜਿਹੜਾ ਸਾਰੇ ਦਾ ਸਾਰਾ ਕਰਿਆਨਾ ਦਾ ਜਿਹੜਾ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ। ਦੇਖੋ ਤੁਸੀਂ ਤਸਵੀਰਾਂ ਦੇ ਵਿੱਚ, ਤੇ ਇਨਵਰਟਰ ਵੀ ਤੋਂ ਜੋ ਕਰਿਆਨਾ ਸਟੋਰ ਦੇ ਵਿੱਚ ਸਮਾਨ ਸੀ ਉਹ ਸਾਰੇ ਦਾ ਸਾਰਾ ਬਲ ਚੁੱਕਿਆ। ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਦਾਨੀ ਸੱਜਣ ਜਾਂ ਕੋਈ ਹੋਰ ਜਿਹੜਾ ਪ੍ਰਸ਼ਾਸਨ ਹੈ ਇਹਨਾਂ ਦੀ ਮਦਦ ਕਰ ਸਕੇ। ਇਹ ਜਿਹੜੀਆਂ ਤਾਰਾਂ ਉੱਪਰ ਜਾ ਰਹੀਆਂ, ਉਹਨਾਂ ਦਾ ਸਪਾਰਕ ਵੱਜਣ ਕਾਰਨ ਇਹ ਸਭ ਕੁਝ ਹੋਇਆ। ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਕਿ ਹਾਲਤ ਹੈ ਦੁਕਾਨ ਦੀ ਕਿੱਦਾਂ ਹੋ ਗਈ ਹੈ, ਕਿਉਂਕਿ ਇੱਥੇ ਪਾਣੀ ਪਾ ਪਾ ਕੇ ਰਾਤ ਨੂੰ ਉਹ ਜਿਹੜੀ ਅੱਗ ਬੁਝਾਈ, ਪੂਰਾ ਪਿੰਡ ਇੱਥੇ ਇਕੱਠਾ ਹੋਇਆ ਸੀ। ਤਾਂ ਫੇਰ ਆ ਜਿਹੜਾ ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਭੁਜੀਏ ਦੇ ਪੈਕਟ ਸੀ ਉਹ ਸਾਰੇ ਦੇ ਸਾਰੇ, ਆ ਸਾਰਾ ਸਮਾਨ ਆ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਤੇ ਗੱਲਬਾਤ ਕਰਾਂਗੇ ਆਪਾਂ ਉਸ ਦੁਕਾਨਦਾਰ ਦੇ ਨਾਲ ਵੀ। ਤਾਂ ਦੇਖੋ ਤਸਵੀਰਾਂ ਦੇ ਵਿੱਚ ਇਨਵਰਟਰ ਦਾ ਵੀ ਕੀ ਹਾਲ ਹੋਇਆ, ਕਿਉਂਕਿ ਜਦੋਂ ਸਪਾਰਕ ਵੱਜ ਗਏ ਤਾਂ ਉਸ ਤੋਂ ਬਾਅਦ ਆ ਜਿਹੜਾ ਬਿਜਲੀ ਬੋਰਡ ਆ, ਦੇਖੋ ਸਾਰੀ ਦੀ ਸਾਰੀ ਲਾਈਟ ਇੱਥੇ ਬਹੁਤ ਜ਼ਿਆਦਾ ਵੱਡੀ ਜਿਹੜੀ ਲਾਟ ਨਿਕਲੀ, ਅੱਗ ਮੱਚੀ। ਤਾਂ ਫਿਰ ਲੋਕ ਜਿਹੜੇ ਇਕੱਠੇ ਹੋਏ, ਉਹਨਾਂ ਨੇ ਮੱਛੀ ਮੋਟਰਾਂ ਦੇ ਨਾਲ ਆ ਜਿਹੜਾ ਪਾਣੀ ਪਾਇਆ ਤੇ ਫਿਰ ਆ ਜਿਹੜੀ ਅੱਗ ਬੁਝਾਈ ਤੇ ਪਿੰਡ ਦੇ ਵਿੱਚ ਵੀ ਅੱਗ ਲੱਗਣੋਂ ਜਿਹੜੀ ਬਚਤ ਰਹਿ ਗਈ, ਨਹੀਂ ਤਾਂ ਇੱਥੇ ਹੋਰ ਘਰਾਂ ਦਾ ਜਿਹੜਾ ਉਹ ਵੀ ਨੁਕਸਾਨ ਹੋ ਜਾਣਾ ਸੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਕਿ ਕਿਵੇਂ ਦੁਕਾਨ ਦਾ ਬੁਰਾ ਹਾਲ ਹੋਇਆ। ਦੁਕਾਨਦਾਰ ਦੇ ਨਾਲ ਗੱਲਬਾਤ ਕਰਾਂਗੇ ਆਪਾਂ, ਮੌਜੂਦ ਹੈ ਇਸ ਟਾਈਮ ਸਾਡੇ ਕੋਲ। ਦੁਕਾਨਦਾਰ ਸਾਡੇ ਨਾਲ ਇਸ ਟਾਈਮ ਮੌਜੂਦ ਆ, ਗੱਲਬਾਤ ਕਰਦੇ ਹਾਂ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਬਾਪੂ ਜੀ?
ਬਲਦੇਵ ਸਿੰਘ ਜੀ।
ਕਦੋਂ ਤੋਂ ਦੁਕਾਨ ਕਰ ਰਹੇ ਹੋ ਜੀ?
5 ਸਾਲ ਤੋਂ ਦੁਕਾਨ ਕਰ ਰਿਹਾ ਮੈਂ।
ਜੀ, ਤੇ ਕਿਵੇਂ ਇਹ ਅੱਗ ਲੱਗਦੀ ਹੈ? ਪੂਰਾ ਅੱਗ ਲੱਗਣ ਦਾ ਕਾਰਨ ਕੀ ਹੈ ਜੀ?
ਅੱਗ ਲੱਗਣ ਦਾ ਸ਼ਾਰਟ ਸਰਕਟ ਹੋ ਗਿਆ ਜੀ।
ਜੀ ਜੀ, ਉੱਪਰੋਂ ਦੀ ਜਿਹੜੀਆਂ ਤਾਰਾਂ ਜਾਂ ਜੀ।
ਉੱਤੋਂ ਤਾਰਾਂ ਲੰਘਦੀਆਂ, ਲਾਈਟ ਕਦੀ ਕੱਟ ਹੋ ਜਾਂਦੀ ਆ, ਆ ਜਾਂਦੀ ਹੈ, ਬੰਦ ਹੋ ਜਾਂਦੀ ਹੈ।
ਜੀ।
ਉਹਦੇ ਨਾਲ ਸ਼ਾਰਟ ਸਰਕਟ ਹੋ ਗਿਆ। ਵੱਧ ਘੱਟ ਲਾਈਟ ਆ ਗਈ, ਉਹਦੇ ਨਾਲ ਜਾਣੀ ਕਿ ਦੁਕਾਨ 'ਚ ਅੱਗ ਲੱਗੀ।
ਇਹ ਸਾਰਾ ਕੁਝ ਹੋਇਆ, ਇਨਵਰਟਰ ਵੀ ਜਲ ਗਿਆ ਔਰ ਦੁਕਾਨ ਦਾ ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਜੀ ਤੁਹਾਡਾ ਜੀ?
ਇਹ 1.5 ਲੱਖ ਦੇ ਨੇੜੇ ਜਿਹੜਾ, ਉਹ ਡੇਢ ਤੋਂ ਵੱਧ ਹੀ ਹੋ ਗਿਆ।
ਡੇਢ ਤੋਂ ਵੱਧ ਹੋ ਗਿਆ ਜੀ।
ਹਾਂਜੀ, ਕਿਉਂਕਿ ਇਨਵੇਟਰ ਵੀ ਸੜ ਗਿਆ, ਕੰਡਾ ਵੀ ਸੜ ਗਿਆ, ਹੋਰ ਸਮਾਨ ਸੀਗਾ, ਸਭ ਸੜ ਕੇ ਸੁਆਹ ਹੋ ਗਿਆ।
ਇਸ ਜੀ, ਤਾਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮਦਦ ਦੀ? ਜੇਕਰ ਗੱਲ ਕੀਤੀ ਜਾਵੇ ਵੀ ਕੀ ਕਹਿਣਾ ਚਾਹੋਗੇ ਵੀ ਮਦਦ ਕੀਤੀ ਜਾਵੇ ਤੁਹਾਡੀ ਜੀ?
ਸਾਨੂੰ ਮਦਦ ਵੀ ਸਾਡਾ ਮੁਆਵਜ਼ਾ ਇਹ ਤਾਂ ਮਿਲ ਜਾਵੇ ਸਾਨੂੰ।
ਜੀ।
ਮਦਦ ਹੋ ਸਕੇ।
ਜੀ ਜੀ ਤਾਂ ਗੱਲਬਾਤ ਕਰਾਂਗੇ। ਮਾਤਾ ਜੀ, ਗੁਜ਼ਾਰਾ ਫਿਰ ਇਸੇ ਦੁਕਾਨ ਤੋਂ ਹੀ ਹੁੰਦਾ ਸੀ ਤੁਹਾਡਾ?
ਹਾਂਜੀ, ਸਾਡਾ ਇਸੇ ਤੋਂ ਗੁਜ਼ਾਰਾ।
ਜੀ, ਤਾਂ ਹੁਣ ਕੀ ਮੰਗ ਕਰਦੇ ਹੋ ਮਾਤਾ? ਕੋਈ ਨਹੀਂ, ਰੋਣਾ ਕੋਈ ਨਹੀਂ, ਮਨ ਆ ਜਿਹੜਾ ਹੌਲਾ ਨਹੀਂ ਕਰੀਦਾ ਹੁੰਦਾ, ਕੋਈ ਗੱਲ ਨਹੀਂ, ਹੌਸਲੇ 'ਚ ਰਹੀਦਾ ਹੁੰਦਾ। ਆਪਾਂ ਉਹਨਾਂ ਦਾਨੀ ਸੱਜਣਾ ਨੂੰ ਵੀ ਕਵਾਂਗੇ ਤੁਹਾਡੀ ਮਦਦ ਕਰਨਗੇ ਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਕਿ ਤੁਹਾਡੀ ਮਦਦ ਕੀਤੀ ਜਾਵੇ, ਕਿਉਂਕਿ ਗਰੀਬ ਪਰਿਵਾਰ ਦਾ ਜਿਹੜਾ ਰੁਜ਼ਗਾਰ ਆ ਜਿਹੜਾ ਉਹ ਖੁੱਸਿਆ ਹੀ ਸਮਝਾਂਗੇ, ਕਿਉਂਕਿ ਜਿਹੜਾ ਤੁਹਾਡਾ ਨੁਕਸਾਨ ਬਹੁਤ।
ਸਾਡੇ ਕੋਲੇ ਬਚਿਆ ਹੀ ਕੁਛ ਨਹੀਂ ਗਾ।
ਬਚਿਆ ਕੁਛ ਨਹੀਂ ਜੀ।
ਕੱਲਾ ਆਹ ਬਸ ਦੁਕਾਨ ਰਹਿ ਗਈ ਖਾਲੀ ਬਸ।
ਖਾਲੀ ਦੁਕਾਨ ਆ। ਹਾਂ, ਅਸੀਂ ਦੇਖ ਹੀ ਰਹੇ ਹਾਂ ਤਸਵੀਰਾਂ ਦੇ ਵਿੱਚ। ਕੀ ਮੰਗ ਕਰਦੇ ਹੋ ਮਾਤਾ ਜੀ?
ਸਾਡੀ ਮਦਦ ਕਰਨ ਬਸ, ਥੋੜਾ ਬਹੁਤਾ ਸਾਨੂੰ ਜੋ ਵੀ ਮੁਆਵਜ਼ਾ ਮਿਲ ਜੇ ਸਾਨੂੰ।
ਜੀ।
ਦੁਕਾਨ 'ਚ ਰਹਿ ਹੀ ਕੁਛ ਨਹੀਂ ਗਿਆ ਸਾਡੇ ਕੋਲ।
ਕਿਵੇਂ ਪਤਾ ਲੱਗਿਆ ਤੁਹਾਨੂੰ ਕਿ ਦੁਕਾਨ ਦੇ ਵਿੱਚ ਅੱਗ ਲੱਗ ਗਈ?
ਅਚਾਨਕ ਹੀ ਲੱਗ ਗਈ ਸਰ, ਸਾਨੂੰ ਪਤਾ ਨਹੀਂ ਲੱਗ ਗਿਆ ਸੀ ਤਾਂ।
ਤੁਸੀਂ ਉਦੋਂ ਸੀ ਇੱਥੇ ਮੌਜੂਦ, ਕੋਈ ਦੁਕਾਨ ਦੇ ਵਿੱਚ ਸੀਗਾ?
ਨਾ ਜੀ, ਅਸੀਂ ਤਾਂ ਘਰੇ ਹੀ ਗਏ ਸੀ, ਬਸ 10 ਮਿੰਟ ਹੀ ਹੋਏ ਘਰੇ ਗਿਆ ਨੂੰ, ਮਗਰੋਂ ਹੀ ਬਸ ਅਚਾਨਕ ਹੀ ਅੱਗ ਲੱਗ ਗਈ।
ਕਿੰਨੇ ਵਜੇ ਜਾਂਦੇ ਹੋ ਦੁਕਾਨ ਤੋਂ ਤੁਸੀਂ?
8:30 ਦਾ ਟਾਈਮ ਸੀ, ਕੋਈ ਜ਼ਿਆਦਾ ਤਾਂ ਹੈ ਨਹੀਂ ਸੀ।
ਪਹਿਲਾਂ ਵੀ 8:30 ਚਲੇ ਜਾਂਦੇ ਹੋ ਦੁਕਾਨ ਤੋਂ?
ਹਾਂਜੀ, ਬਸ ਆਹੀ ਟਾਈਮ ਹੈ ਸਾਡਾ, 8:30, 8:15 ਵਜੇ ਚਲੇ ਜਾਂਦੇ।
ਇਸ ਟਾਈਮ ਚਲੇ ਜਾਂਦੇ ਹੋ ਤੁਸੀਂ ਜੀ। ਐਂ ਤਾਂ ਨਹੀਂ ਲੱਗਦਾ ਕੋਈ ਕਿਸੇ ਸ਼ਰਾਰਤੀ ਅਨਸਰ ਵਗੈਰਾ ਨੇ ਲਾਈ ਹੋਵੇ ਜਾਂ ਵੀ ਇਹ ਵਾਕਿਆ ਹੀ ਸਪਾਰਕ ਵੱਜ ਕੇ ਲੱਗੀ ਅੱਗ?
ਹੋ ਸਕਦਾ ਜੀ ਸਪਾਰਕ ਹੀ ਹੋਈ ਉੱਪਰਲੇ ਪਾਸੇ।
ਜੀ, ਸਪਾਰਕ ਵੱਜਿਆ ਤਾਂ ਕਰਕੇ ਅੱਗ ਲੱਗੀ ਹੈ ਜੀ। ਜੀ, ਤਾਂ ਆ ਇਨਵਰਟਰ ਵੀ ਜਲ ਗਿਆ ਤੁਹਾਡਾ ਜੀ।
ਹਾਂਜੀ, ਸਾਡੇ ਕੋਲ ਬਚਿਆ ਹੀ ਕੁਛ ਨਹੀਂ, ਤੁਸੀਂ ਆਪ ਹੀ ਦੇਖ ਸਕਦੇ ਹੋਗੇ, ਪੱਤਰਕਾਰ ਹੈਗੇ, ਤੁਸੀਂ ਦੇਖ ਲਓ ਵੀ ਕੀ ਇਹਦੇ 'ਚ ਬਸ ਕੀ ਖੱਟ ਵੱਟ ਲਾਂਗੇ, ਸਾਡੇ ਖਾਣ ਜੋਗਾ ਵੀ ਕੁਛ ਨਹੀਂ ਰਹਿ ਗਿਆ ਇਹਦੇ 'ਚ ਸਾਡੇ ਵਾਸਤੇ।
ਜੀ ਜੀ ਜੀ।